ਅੱਜ ਦੋਰਾਹਾ ਨਗਰ ਕੌਂਸਲ ਨੇ ਬਾਜ਼ਾਰ 'ਚ ਸ਼ੁਰੂ ਕੀਤਾ ਯੈਲੋ ਲਾਈਨ ਲਗਾਉਣ ਦਾ ਕੰਮ। ਆ ਰਹੀ ਸੀ ਟਰੈਫਿਕ ਦੀ ਸਮੱਸਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਦੋਰਾਹਾ ਨਗਰ ਕੌਂਸਲ ਦੇ ਪ੍ਰਧਾਨ ਸੁਦਰਸ਼ਨ ਸ਼ਰਮਾ ਪੱਪੂ ਨੇ ਸ਼ਹਿਰ ਨਿਵਾਸੀਆਂ ਨੂੰ ਸਹਿਯੋਗ ਦੀ ਅਪੀਲ ਕੀਤੀ ਤਾਂ ਜੋ ਸ਼ਹਿਰ ਨੂੰ ਖੂਬਸੂਰਤ ਬਣਾਇਆ ਜਾ ਸਕੇ। ਪ੍ਰਧਾਨ ਜੀ, ਅੱਜ ਬਾਜ਼ਾਰ 'ਚ ਯੈਲੋ ਲਾਈਨ ਲਗਾਈ ਜਾ ਰਹੀ ਹੈ, ਕਿਸ ਸੰਬੰਧ?
ਦੇਖੋ, ਪਹਿਲਾਂ ਤਾਂ ਸਾਡੇ ਸ਼ਹਿਰ ਵਾਸੀ ਨੇ ਜਿਹੜੇ, ਇਹਨਾਂ ਨੂੰ ਸਨਿਮਰ ਬੇਨਤੀ ਹੈ ਸਾਡੇ ਵੱਲੋਂ ਕਿ ਜਿਸ ਤਰ੍ਹਾਂ ਸੜਕ ਬਣਾਈ ਸੀ, ਕੋਸ਼ਿਸ਼ ਕੀਤੀ ਸੀ ਸਾਰੀ ਵਧੀਆ ਸੜਕ ਬਣੇ, ਲੋਕਾਂ ਮੁਤਾਬਕ ਬਣੇ। ਉਸ ਟਾਈਮ ਅਸੀਂ ਇਹ ਵੀ ਕਿਹਾ ਸੀਗਾ ਵੀ ਇਹਦੀ ਜਿਹੜੀ ਸੜਕ ਆ, ਇਹਦੇ ਲਾਈਨਿੰਗ ਲਾਈ ਜਾਏਗੀ, ਜਿਹੜੀ ਯੈਲੋ ਕਲਰ ਦੀ ਲਾਈਨ ਆ, ਉਹਦੇ ਅੰਦਰ ਅੰਦਰ ਗੱਡੀ ਖੜਾਈ ਜਾਵੇ ਤਾਂ ਕਿ ਜਿਹੜਾ ਟਰੈਫਿਕ ਸਮੱਸਿਆ ਦਾ ਹੱਲ ਉਹ ਆਪਾਂ ਸਹੀ ਤਰੀਕੇ ਕਰ ਸਕੀਏ, ਉਹਦੇ ਅੰਦਰ ਗੱਡੀ ਕੋਈ ਵੀ ਨਾ ਲਾਈ ਜਾਵੇ। ਬਾਕੀ ਰੇਹੜੀਆਂ ਵੀ ਅਸੀਂ ਆਇਡੈਂਟੀਫਾਈ ਕੀਤੀਆਂ ਨੇ, ਉਹਨਾਂ ਲਈ ਵੀ ਜਗ੍ਹਾ ਢੁਕਵੀਂ ਦੇ ਕੇ ਉਹਨਾਂ ਨੂੰ ਵੀ ਇੱਥੋਂ ਹਟਾਇਆ ਜਾਵੇਗਾ। ਔਰ ਸਾਡੀ ਦੁਕਾਨਦਾਰਾਂ ਨੂੰ ਵੀ ਸਨਿਮਰ ਬੇਨਤੀ ਹੈ ਕਿ ਤੁਹਾਡੀ ਪੁਰਜ਼ੋਰ ਮੰਗ ਤੇ ਜਿੱਥੇ ਸੜਕ ਨੂੰ ਵਧੀਆ ਬਣਾਇਆ ਸੀ, ਉੱਥੇ ਅਸੀਂ ਆਹ ਲਾਈਨਿੰਗ ਲਾ ਕੇ ਇਹ ਬੜਾ ਸੌਖਾ ਤੁਹਾਨੂੰ ਕਰ ਰਹੇ ਹਾਂ ਕਿ ਤੁਹਾਡੀ ਜਿਹੜੀ ਗੱਡੀ ਆ, ਕੋਈ ਗਾਹਕ ਆ ਸੌਦਾ ਲੈਣ ਆਉਂਦਾ, ਉਹ ਇਹ ਤੋਂ ਬਾਹਰ ਗੱਡੀ ਨਾ ਖੜਾਵੇ, ਤਾਂ ਕਿ ਮਜਬੂਰਨ ਟਰੈਫਿਕ ਸਮੱਸਿਆ ਦੇ ਹੱਲ ਲਈ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹੀ ਜਿਹੀ ਸਖਤੀ ਕਰਨੀ ਪਊਗੀ। ਪਰ ਇਸ ਤੋਂ ਪਹਿਲਾਂ ਅਸੀਂ ਜਿਹੜੀ ਆਲ ਟਰੇਡ ਯੂਨੀਅਨ ਆ, ਇਹਦੇ ਨਾਲ ਮੀਟਿੰਗ ਕਰਾਂਗੇ ਤੇ ਜੋ ਵੀ ਸਾਡੇ ਟਰੈਫਿਕ ਸਮੱਸਿਆ ਦੇ ਹੱਲ ਸੰਬੰਧੀ ਫੈਸਲੇ ਹੋਣਗੇ, ਉਹਨਾਂ ਨਾਲ ਡਿਸਕਸ ਕਰਕੇ ਬਾਅਦ ਦੇ ਵਿੱਚ ਜਿਹੜਾ ਸਾਡਾ ਪ੍ਰਸ਼ਾਸਨ ਆ, ਨਗਰ ਕੌਂਸਲ ਹੈ, ਉਹ ਸਖਤੀ ਨਾਲ ਲਾਗੂ ਕਰੇਗੀ।
ਪ੍ਰਧਾਨ ਜੀ, ਗੱਲ ਕਰਦੇ ਜਿਸ ਤਰ੍ਹਾਂ ਯੈਲੋ ਲਾਈਨ ਲਗਾਈ ਗਈ ਹੈ ਤੇ ਲਗਾਤਾਰ ਲੰਮੇ ਸਮੇਂ ਤੋਂ ਦੋਰਾਹਾ ਸ਼ਹਿਰ ਟਰੈਫਿਕ ਦੀ ਸਮੱਸਿਆ ਨਾਲ ਜੂਝ ਰਿਹਾ, ਕੀ ਲੋਕਾਂ ਦੇ ਚਲਾਨ ਵਗੈਰਾ ਵੀ ਕੱਟੇ ਜਾਣਗੇ?
ਦੇਖੋ, ਆਲ ਟਰੇਡ ਯੂਨੀਅਨ ਜਿਹਦੇ ਵਿੱਚ ਸਾਰੇ ਦੁਕਾਨਦਾਰ ਆ ਜਾਂਦੇ ਆ, ਉਹਨਾਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਸਮਝਾਇਆ ਜਾਊਗਾ, ਦੱਸਿਆ ਜਾਵੇਗਾ ਉਹਨਾਂ ਨੂੰ ਵੀ ਭਾਈ ਆ ਜਿਹੜੀ ਲਾਈਨਿੰਗ ਲਾਈ ਹੈ, ਇਸ ਦੇ ਬਾਹਰ ਤੁਹਾਡੀ ਗੱਡੀ ਆ ਜਿਹੜੀ ਨਹੀਂ ਖੜਨੀ ਚਾਹੀਦੀ। ਤੇ ਸਾਡੀ ਹੰਬਲੀ ਰਿਕੁਐਸਟ ਆ, ਨਗਰ ਕੌਂਸਲ ਆਲ ਟਰੇਡ ਨਾਲ ਮੀਟਿੰਗ ਕਰਨ ਤੋਂ ਬਾਅਦ ਫਿਰ ਇਹ ਜਿਹੜੇ ਫੈਸਲੇ ਨੇ ਟਰੈਫਿਕ ਸਮੱਸਿਆ ਦੇ ਹੱਲ ਸੰਬੰਧੀ, ਉਹ ਅਸੀਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਰਲ ਕੇ ਸਮੱਸਿਆ ਦੇ ਹੱਲ ਦਾ ਜ਼ਰੂਰ ਯਤਨ ਕਰਾਂਗੇ।